ਕਿਉਂਕਿ ਉਸ ਦਾ ਵੀ ਇਤਿਹਾਸ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਜੀ ਨਾਲ ਸੰਬੰਧਿਤ ਹੈ। ਤੇ ਅੱਜ ਆਪਾਂ ਚੱਲ ਕੇ ਤੁਹਾਨੂੰ ਉਸ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਵਾਂਗੇ, ਤਾਂ ਨਾਲ ਉਸਦੇ ਇਤਿਹਾਸ ਬਾਰੇ ਤੁਹਾਨੂੰ ਚਾਨਣਾ ਪਾਵਾਂਗੇ। ਤੇ ਬਾਕੀ ਉਹਦਾ ਪੁਰਾਣਾ ਪਹਿਲਾ ਨਾਮ ਸੀ, ਉਸ ਪਿੰਡ ਦਾ ਨਾਮ ਸੀਗਾ ਗੋਬਿੰਦਗੜ੍ਹ, ਤੇ ਹੁਣ ਉਸ ਪਿੰਡ ਦਾ ਨਾਮ ਹੈ ਜੀ mahasinghwala, ਜਿੱਥੇ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਜੀ ਆਪਣੀ ਯਾਤਰਾ ਸਮੇਂ ਉਸ ਜਗ੍ਹਾ ਤੇ ਰੁਕੇ ਸੀਗੇ। ਤੇ ਹੁਣ ਚੱਲ ਕੇ ਤੁਹਾਨੂੰ ਉਸ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਉਂਦੇ ਆ। ਬਣੇ ਰਹੋ ਵੀਡੀਓ ਦੇ ਨਾਲ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਨਵੇਂ ਨਵੇਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ ਲਈ, ਨਵੇਂ ਨਵੇਂ ਇਤਿਹਾਸ ਦੇਖਣ ਲਈ। ਸੋ ਚੱਲਦੇ ਹਾਂ ਜੀ ਆਪਾਂ ਹੁਣ ਗੁਰਦੁਆਰਾ ਵਿਸ਼ਰਾਮ ਘਰ ਪਾਤਸ਼ਾਹੀ ਨੌਵੀਂ mahasinghwala। ਇਸ ਟਾਈਮ ਆਪਾਂ ਗੁਰਦੁਆਰਾ ਸ੍ਰੀ ਗੁਰਦੁਆਰਾ ਵਿਸ਼ਰਾਮ ਘਰ ਪਾਤਸ਼ਾਹੀ ਨੌਵੀਂ ਪਿੰਡ mahasinghwala ਦੇ ਮਹਾਨ ਉਸ ਡਿਉਢੀ ਅੱਗੇ ਖੜ੍ਹੇ ਹਾਂ, ਜਿੱਥੇ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਜੀ ਨੇ ਚਰਨ ਪਾਏ ਸੀਗੇ। ਅੱਜ ਇਸ ਗੁਰਦੁਆਰਾ ਸਾਹਿਬ ਦੀ ਕਾਰ ਸੇਵਾ ਕਾਫੀ ਲੰਬੇ ਸਮੇਂ ਦੇ ਗੁਰਦੁਆਰੇ ਦੀ ਕਾਰ ਸੇਵਾ ਚੱਲ ਰਹੀ ਹੈ ਤੇ ਆਪਾਂ ਇਸ ਟਾਈਮ ਗੁਰਦੁਆਰਾ ਸਾਹਿਬ ਦੀ ਮੇਨ ਡਿਉਢੀ ਹੈ ਉਸ ਕੋਲ ਪਹੁੰਚ ਚੁੱਕੇ ਹਾਂ ਜੀ। ਇਹ ਗੁਰਦੁਆਰਾ ਬਿਲਕੁਲ ਪਿੰਡ ਦੇ ਵਿਚਕਾਰ ਬਣਿਆ ਹੋਇਆ। ਇੱਥੇ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਜੀ ਇਸ ਜਗ੍ਹਾ 'ਤੇ ਪਹੁੰਚੇ ਸੀਗੇ। ਤੇ ਅੱਗੇ ਚੱਲ ਕੇ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਉਂਦੇ ਹਾਂ ਤੇ ਨਾਲੇ ਬਾਕੀ ਦੇ ਇਤਿਹਾਸ ਬਾਰੇ ਤੁਹਾਨੂੰ ਚਾਨਣਾ ਪਾਉਂਦੇ ਹਾਂ ਜੀ। ਤੇ ਆਪਾਂ ਹੁਣ ਚੱਲਦੇ ਹਾਂ ਜੀ ਪਹਿਲਾਂ ਗੁਰਦੁਆਰਾ ਸਾਹਿਬ ਦੇ ਅੰਦਰ ਤੇ ਚੱਲ ਕੇ ਬਾਕੀ ਗੱਲਬਾਤ ਆਪਾਂ ਫਿਰ ਨਾਲ ਦੀ ਨਾਲ ਕਰਦੇ ਰਹਾਂਗੇ ਤੇ ਨਾਲ ਤੁਹਾਨੂੰ ਇਤਿਹਾਸ ਬਾਰੇ ਚਾਨਣਾ ਪਾਉਂਦੇ ਰਹਾਂਗੇ। ਚਲੋ ਜੀ, ਆਪਾਂ ਹੁਣ ਚੱਲ ਕੇ ਪਹਿਲਾਂ ਅੰਦਰ ਕਰਦੇ ਹਾਂ ਦਰਸ਼ਨ ਦੀਦਾਰੇ। ਜਿਵੇਂ ਕਿ ਤੁਹਾਨੂੰ ਪਹਿਲਾਂ ਹੀ ਦੱਸਿਆ ਸੀਗਾ ਜੀ, ਇਹ ਗੁਰੂ ਤੇਗ ਬਹਾਦਰ ਦੀ ਚਰਨ ਛੋਹ ਪ੍ਰਾਪਤ ਧਰਤੀ ਹੈ। ਇਸ ਜਗ੍ਹਾ 'ਤੇ ਗੁਰੂ ਜੀ 1723 ਈਸਵੀ, 1666 ਈਸਵੀ ਬਿਕਰਮੀ ਨੂੰ ਜਦੋਂ ਗੁਰੂ ਤੇਗ ਬਹਾਦਰ ਜੀ ਬਿਹਾਰ ਤੇ ਅਸਾਮ ਦੀ ਯਾਤਰਾ 'ਤੇ ਸੀਗੇ, ਉਸ ਸਮੇਂ ਇਸ ਜਗ੍ਹਾ 'ਤੇ ਵੱਖ-ਵੱਖ ਪਿੰਡਾਂ ਵਿੱਚੋਂ ਜਿਵੇਂ ਕਿ ਮੂਣਕ, ਮਕੋਟ ਸਾਹਿਬ, ਉਸ ਤੋਂ ਬਾਅਦ ਇਸ ਜਗ੍ਹਾ 'ਤੇ ਪਹੁੰਚੇ ਸੀਗੇ। ਤੇ ਅੱਜ ਉਸ ਜਗ੍ਹਾ 'ਤੇ ਜਿਸ ਟਾਈਮ ਗੁਰੂ ਜੀ ਇਸ ਜਗ੍ਹਾ 'ਤੇ ਪਹੁੰਚੇ ਸੀਗੇ, ਜਿਸ ਜਗ੍ਹਾ ਸਥਾਨ 'ਤੇ ਉਹ ਬੈਠੇ ਸੀ, ਅੱਜ ਉਸ ਜਗ੍ਹਾ 'ਤੇ ਬਣਿਆ ਹੋਇਆ ਜੀ ਥੜਾ ਸਾਹਿਬ, ਜਿਸ ਜੋ ਸਾਹਮਣੇ ਤੁਸੀਂ ਤਸਵੀਰ ਵਿੱਚ ਦੇਖ ਰਹੇ ਹੋ, ਇਸ ਜਗ੍ਹਾ 'ਤੇ ਆ ਕੇ ਗੁਰੂ ਤੇਗ ਬਹਾਦਰ ਜੀ ਬੈਠੇ ਸੀਗੇ। ਤੇ ਬਾਕੀ ਆਪਾਂ ਚੱਲ ਕੇ ਬਾਕੀ ਇਤਿਹਾਸ ਤੁਹਾਨੂੰ ਬਾਅਦ 'ਚ ਦੱਸਦੇ ਹਾਂ, ਪਹਿਲਾਂ ਕਰਦੇ ਹਾਂ ਜੀ ਗੁਰੂ ਮਹਾਰਾਜ ਦੇ ਦਰਸ਼ਨ।
ਦੋ ਰਾਤਾਂ ਗੁਰੂ ਜੀ ਮਕੋੜ ਸਾਹਿਬ ਲਾਉਣ ਤੋਂ ਬਾਅਦ ਉਸ ਤੋਂ ਸਮੇਂ ਦੁਪਹਿਰ ਸਮੇਂ ਗੁਰੂ ਤੇਗ ਬਹਾਦਰ ਜੀ ਇਸ ਜਗ੍ਹਾ 'ਤੇ ਆ ਕੇ ਉਹਨਾਂ ਨੇ ਦੁਪਹਿਰਾ ਬਤੀਤ ਕੀਤਾ ਸੀ। ਇਤਿਹਾਸ ਦੇ ਮੁਤਾਬਕ ਇੱਥੇ ਇੱਕ ਨਿੰਮ ਹੋਇਆ ਕਰਦਾ ਸੀਗਾ, ਜਿਸ ਨਾਲ ਗੁਰੂ ਜੀ ਨੇ ਆਪਣਾ ਕੇ ਘੋੜਾ ਬੰਨਿਆ ਸੀ, ਪਰ ਉਹ ਹੁਣ ਟੁੱਟ ਚੁੱਕਿਆ। ਉਹ ਜਗ੍ਹਾ 'ਤੇ ਅੱਜ ਗੁਰੂ ਜੀ ਦਾ ਥੜਾ ਸਾਹਿਬ ਬਣਿਆ ਹੋਇਆ, ਜੋ ਸਾਹਮਣੇ ਤੁਸੀਂ ਦੇਖ ਰਹੇ ਹੋ। ਬਾਕੀ ਇੱਥੇ ਕਾਰ ਸੇਵਾ ਜੋ ਗੁਰਦੁਆਰਾ ਸਾਹਿਬ ਦੀ ਚੱਲ ਰਹੀ ਹੈ। ਇਹ ਤੁਸੀਂ ਜੋ ਦੇਖ ਰਹੇ ਹੋ, ਇਹ ਲੰਗਰ ਹਾਲ ਤੇ ਦਰਬਾਰ ਸਾਹਿਬ ਸੰਗਤਾਂ ਵੱਲੋਂ ਉੱਪਰ ਬਣਾਇਆ ਜਾ ਰਿਹਾ ਹੈ, ਜੋ ਚੱਲ ਕੇ ਹੁਣ ਤੁਹਾਨੂੰ ਆਪਾਂ ਉੱਤੋਂ ਦਰਬਾਰ ਸਾਹਿਬ ਵੀ ਦਿਖਾਉਣੇ, ਜਿਸ ਦੀ ਕਾਰ ਸੇਵਾ ਅੱਜ ਵੀ ਹਜੇ ਚੱਲ ਰਹੀ ਹੈ। ਜਿਵੇਂ ਕਿ ਤੁਹਾਨੂੰ ਪਹਿਲਾਂ ਦੱਸਿਆ ਸੀ, ਪਿੰਡ ਦਾ ਨਾਮ ਪਹਿਲਾਂ ਗੋਬਿੰਦਗੜ੍ਹ ਸੀ, ਬਾਅਦ ਵਿੱਚ ਪਿੰਡ ਦਾ ਨਾਮ mahasinghwala ਪੈ ਗਿਆ। ਤੇ ਇਸ ਜਗ੍ਹਾ 'ਤੇ ਅੱਜ ਦਰਬਾਰ ਸਾਹਿਬ ਦੀ ਜੋ ਸੇਵਾ ਚੱਲ ਰਹੀ ਹੈ। ਪਹਿਲਾਂ ਇਹ ਦਰਬਾਰ ਸਾਹਿਬ ਜਗ੍ਹਾ ਬਹੁਤ ਥੋੜ੍ਹੀ ਸੀ, ਬਾਅਦ ਵਿੱਚ ਸਿੱਖ ਸੰਗਤਾਂ ਦੇ ਸਹਿਯੋਗ ਨਾਲ ਰਲ ਕੇ ਇਸ ਜਗ੍ਹਾ ਖਰੀਦੀ ਗਈ ਅਤੇ ਇਸ ਉੱਤੇ ਗੁਰੂ ਜੀ ਦਾ ਦਰਬਾਰ ਸਾਹਿਬ ਤਿਆਰ ਕੀਤਾ ਗਿਆ, ਜੋ ਕਿ ਬਹੁਤ ਹੀ ਸੋਹਣਾ ਦਰਬਾਰ ਸਾਹਿਬ ਦੀ ਤਿਆਰੀ ਚੱਲ ਰਹੀ ਹੈ ਜੀ। ਸੱਚਖੰਡ ਬਿਲਕੁਲ ਤਿਆਰ ਹੋ ਚੁੱਕਿਆ ਹੈ, ਥੋੜ੍ਹਾ ਬਹੁਤ ਬਾਕੀ ਦਰਬਾਰ ਸਾਹਿਬ ਦੀ ਸੇਵਾ ਲਗਾਤਾਰ ਨਿਰੰਤਰ ਚੱਲ ਰਹੀ ਹੈ। ਅਤੇ ਗੁਰੂ ਜੀ ਨੇ ਇਸ ਜਗ੍ਹਾ ਨੂੰ ਭਾਗ ਲਾਏ ਅਤੇ ਵਚਨ ਦਿੱਤੇ ਕਿ ਜੋ ਵੀ ਸਿੱਖ ਸੰਗਤ ਇਸ ਜਗ੍ਹਾ 'ਤੇ ਆ ਕੇ ਸ਼ਰਧਾ ਨਾਲ ਇਸ ਗੁਰੂ ਅਸਥਾਨ 'ਤੇ ਮੱਥਾ ਟੇਕ ਕੇ ਗਈ ਅਤੇ ਉਸ ਦੀਆਂ ਮਨੋਕਾਮਨਾ ਪੂਰਨ ਹੋਣਗੀਆਂ। ਅਤੇ ਅੱਜ ਇਸ ਗੁਰੂ ਜੀ ਦੀ ਇਸ ਸਥਾਨ 'ਤੇ ਮਹਾਨ ਅਪਾਰ ਕਿਰਪਾ ਵਸਦੀ ਹੈ ਅਤੇ ਸਿੱਖ ਸੰਗਤਾਂ ਆ ਕੇ ਇੱਥੇ ਆਪਣਾ ਸਿਰ ਝੁਕਾਉਂਦੀਆਂ ਅਤੇ ਹਰ ਦਸਵੀਂ ਨੂੰ ਇੱਥੇ ਭਾਰੀ ਇਕੱਠ ਹੁੰਦਾ ਅਤੇ ਸਿੱਖ ਸੰਗਤਾਂ ਆਪਣੀਆਂ ਮਨੋਕਾਮਨਾ ਪੂਰਨ ਕਰਦੀਆਂ ਹਨ।
ਹਾਂਜੀ ਦੋਸਤੋ, ਆਪਾਂ ਅੱਜ ਦੀ ਵੀਡੀਓ ਨੂੰ ਕਰਦੇ ਹਾਂ ਇੱਥੇ ਬੰਦ ਤੇ ਨੈਕਸਟ ਬਲੌਗ ਦੇ ਵਿੱਚ, ਨੈਕਸਟ ਵੀਡੀਓ ਦੇ ਵਿੱਚ ਮਿਲਦੇ ਹਾਂ ਜੀ ਨਵਾਂ ਇਤਿਹਾਸ ਲੈ ਕੇ ਨਵੇਂ ਗੁਰੂ ਘਰ ਦਾ। ਤੇ ਅੱਜ ਦੇ ਗੁਰਦੁਆਰਾ ਸਾਹਿਬ ਦਾ ਤੁਹਾਨੂੰ ਦਰਸ਼ਨ ਕਰਵਾਏ ਸੀਗੇ, ਗੁਰਦੁਆਰਾ ਵਿਸ਼ਰਾਮ ਘਰ ਪਾਤਸ਼ਾਹੀ ਨੌਵੀਂ mahasinghwala, ਜਿੱਥੇ ਗੁਰੂ ਤੇਗ ਬਹਾਦਰ ਜੀ, ਜਿਵੇਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ, ਅਸਾਮ ਬਿਹਾਰ ਜਾਣ ਦੀ ਯਾਤਰਾ ਵਕਤ ਇਸ ਜਗ੍ਹਾ ਤੇ ਆ ਕੇ ਠਹਿਰੇ ਸੀ, ਇਸ ਜਗ੍ਹਾ ਤੇ ਆ ਕੇ ਵਿਸ਼ਰਾਮ ਕੀਤਾ ਸੀਗਾ। ਤੇ ਨੈਕਸਟ ਬਲੌਗ ਦੇ ਵਿੱਚ, ਨੈਕਸਟ ਵੀਡੀਓ ਦੇ ਵਿੱਚ ਤੁਹਾਨੂੰ ਨਵੇਂ ਗੁਰੂ ਘਰ ਦੇ ਨਵੇਂ ਇਤਿਹਾਸ ਲੈ ਕੇ ਫਿਰ ਤੁਹਾਡੇ ਲਈ ਹਾਜ਼ਰ ਹੋਵਾਂਗੇ। ਸੋ ਨਵੀਂ ਨਵੀਂ ਵੀਡੀਓ ਦੇਖਣ ਲਈ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਬੈਲ ਆਈਕਨ ਵਾਲਾ ਬਟਨ ਨੱਪ ਲਓ ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨ ਪਹਿਲਾਂ ਮਿਲਦਾ ਰਹੇ। ਸੋ ਜਲਦ ਮਿਲਾਂਗੇ ਜੀ, ਉਦੋਂ ਤੱਕ ਰੱਖੋ ਆਪਣਾ ਖਿਆਲ, ਰੱਬ ਰਾਖਾ।